2015 ਦੇ ਵਿੱਚ ਹੋਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਮਾਮਲੇ ਦੇ ਵਿੱਚ ਆਪਣੀ ਸਰਕਾਰ ਦੀ ਗਲਤੀ ਨੂੰ ਮੰਨਦੇ ਹੋਏ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੰਜਾਬ ਦੇ ਲੋਕਾਂ ਤੋਂ ਮੁਆਫੀ ਮੰਗੀ ਗਈ, ਜਿਸ ਤੋਂ ਬਾਅਦ ਇਸ ਮੁਆਫੀ ਤੇ ਸਿਆਸਤ ਖੂਬ ਗਰਮਾਈ ਹੋਈ ਹੈ। ਵਿਰੋਧੀਆਂ ਦੇ ਵੱਲੋਂ ਲਗਾਤਾਰ ਬਾਦਲ ਪਰਿਵਾਰ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ। ਉੱਥੇ ਹੀ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਮਾਰੇ ਗਏ ਕ੍ਰਿਸ਼ਨ ਭਗਵਾਨ ਦੇ ਪੁੱਤਰ ਸੁਖਰਾਜ ਸਿੰਘ ਵੱਲੋਂ ਵੀ ਸਵਾਲ ਖੜੇ ਕੀਤੇ ਗਏ। ਉਹਨਾਂ ਕਿਹਾ ਕਿ ਇਹ ਸਿਰਫ ਇੱਕ ਰਾਜਨੀਤਿਕ ਤੌਰ ਤੇ ਮੁਆਫੀ ਮੰਗੀ ਗਈ ਹੈ। 8 ਸਾਲ ਪਹਿਲਾਂ ਅਕਾਲੀ ਦਲ ਦੀ ਸਰਕਾਰ ਸਮੇਂ ਇਹ ਬੇਅਦਬੀ ਹੋਈ ਸੀ ਅਤੇ ਸਾਰਾ ਦੁਖਾਂਤ ਵਾਪਰਿਆ ਸੀ। ਉਹਨਾਂ ਵੱਲੋਂ ਇਸ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਮੁਆਫੀ ਮੰਗਣਾ ਚਾਹੁੰਦੇ ਨੇ ਤਾਂ ਸਿੱਖ ਸਿਧਾਂਤਾਂ ਦੇ ਅਨੁਸਾਰ ਮੰਗਣ।
ਦੇਖੋ ਜੀ, ਉਹ ਤਾਂ ਇੱਕ ਉਹਨਾਂ ਦੀ ਆਪਦੀ ਪਾਰਟੀ ਦੀ ਗੱਲ ਆ। ਉਹਨਾਂ ਨੇ ਆਪਦੀ ਪਾਰਟੀ ਦੇ ਉਹਨਾਂ ਨੁਮਾਇੰਦਿਆਂ ਤੋਂ ਮੈਨੂੰ ਲੱਗਦਾ ਮਾਫੀ ਮੰਗੀ ਆ ਜਿਹੜੇ ਉਹਨਾਂ ਤੋਂ ਰੁੱਸ ਕੇ ਗਏ ਹੋਣਗੇ। ਉਹਨਾਂ ਦੀ ਉਹ ਇੱਕ ਪਾਰਟੀ ਦੀ ਗੱਲ ਸੀ, ਮੈਂ ਪੰਜਾਬ ਦੀ ਜਾਂ ਸਿੱਖ ਪੰਥ ਦੀ ਗੱਲ ਨਹੀਂ ਕਹਾਂਗਾ।
ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਡੇ ਵੱਲੋਂ ਪੰਜਾਬ 'ਚ ਵੀ ਕਮੀਆਂ ਜਾਂ ਅਸੀਂ ਜਦੋਂ ਬੇਅਦਬੀ ਹੋਈ ਸੀ ਸਾਡੀ ਸਰਕਾਰ ਦੀ ਕਮੀ ਰਹੀ ਹੈ ਵੀ ਅਸੀਂ ਸਾਡੇ ਤੋਂ ਜਾਂਚ ਵੀ ਖੋਹ ਲਈ ਗਈ ਸੀ।
ਨਹੀਂ, ਜਾਂਚ ਕਿਹਨੇ ਖੋਲੀ? ਜਾਂਚ ਤਾਂ ਸਰਕਾਰ ਤੁਹਾਡੀ ਪੰਜਾਬ 'ਚ ਵੀ ਤੁਹਾਡੀ, ਸੈਂਟਰ 'ਚ ਵੀ ਤੁਹਾਡੀ। ਅਕਾਲੀ ਭਾਜਪਾ ਦੀ ਸਰਕਾਰ ਸੀ। ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਕੱਲੀ ਅਕਾਲੀ ਦਲ ਦੀ ਸਰਕਾਰ ਨਹੀਂ ਸੀ, ਉਹ 'ਚ ਭਾਜਪਾ ਵੀ ਜ਼ਿੰਮੇਵਾਰ ਸੀ। ਤੇ ਜੇ ਪੰਜਾਬ ਦੀ ਸਰਕਾਰ ਨੇ ਉਹਦੇ 'ਚ ਨਹੀਂ ਕੁਛ ਕੀਤਾ ਤੇ ਕੇਂਦਰ ਦੀ ਸਰਕਾਰ ਕੋਲੇ ਉਹਨਾਂ ਦੀ ਜਿਹੜੀ CBI ਦੀ ਜਾਂਚ ਆ, ਜਿਹੜੀ ਕਹੀਏ ਉਹਨਾਂ ਕੋਲੇ ਗਈ ਆ CBI ਰਾਹੀਂ, ਤਾਂ CBI ਵੀ ਇਹਨਾਂ ਦੀ ਸੀ, ਕੇਂਦਰ ਦੀ ਸੀ, ਤਾਂ ਉਹ 'ਚ ਵੀ ਦੋਸ਼ੀਆਂ ਤੇ ਇਹ ਜਿਹੜੀ ਉਹਨਾਂ ਦੇ ਕਲਾਵੇ 'ਚ ਹੱਥ ਪਾ ਸਕਦੇ ਸੀ। ਪਰ ਹੋਇਆ ਉਲਟਾ। 1 ਜੂਨ 2015 ਤੋਂ ਸਰੂਪ ਚੋਰੀ ਹੋਣ ਤੋਂ ਲੈ ਕੇ 12 ਅਕਤੂਬਰ ਤੱਕ 4 ਮਹੀਨੇ ਦਾ ਸਮਾਂ ਸੀ। 4 ਮਹੀਨਿਆਂ ਦੇ ਵਿੱਚ ਕੀ ਇਹਨਾਂ ਨੇ ਉਹਨਾਂ ਲੋਕਾਂ ਤੇ ਪਰਚੇ ਕੀਤੇ? ਕੀ ਇਹਨਾਂ ਨੇ ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ? ਜਿਹੜੇ ਸਕੈਚ ਜਾਰੀ ਕਰਵਾਏ ਸੀ, ਉਹ ਸਕੈਚ ਅੱਜ ਤੱਕ ਨਹੀਂ ਸਾਨੂੰ ਪਤਾ ਕਿੱਥੇ ਆ ਬੰਦੇ। ਸੋ ਗੱਲ ਇਹ ਆ ਕਿ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚਲਾਈਆਂ, ਅਮਨ ਸ਼ਾਂਤੀ ਨੂੰ ਪੰਜਾਬ ਦੀ ਨੂੰ ਭੰਗ ਕੀਤਾ, ਜਿਹਦੇ ਨਾਲ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਹਿਰਦੇ ਹਜੇ ਤੱਕ ਵੀ ਵਲੂੰਧਰੇ ਆ, ਜ਼ਖਮ ਹਜੇ ਤੱਕ ਵੀ ਹਰੇ ਨੇ।
ਪੂਰੇ ਬਰਗਾੜੀ ਪਿੰਡ ਦੇ ਉਸ ਸਮੇਂ ਫਿੰਗਰਪ੍ਰਿੰਟ ਵੀ ਲਏ ਗਏ ਸੀ। ਕੋਈ ਉਹ ਜਿਹੜੇ ਬੰਦੇ ਹੁਣ ਫੜੇ ਗਏ ਉਹਨਾਂ ਤੇ ਮੈਚ ਹੋਏ ਆ?
ਨਹੀਂ, ਦੇਖੋ, ਜਿਹੜੇ ਬੰਦੇ ਫੜੇ ਆ ਉਹ ਬਰਗਾੜੀ ਦੇ ਥੋੜ੍ਹੀ ਫੜੇ ਆ। ਤੁਸੀਂ ਬਰਗਾੜੀ ਲੋਕਾਂ ਦੇ ਫਿੰਗਰਪ੍ਰਿੰਟ ਕਿਉਂ ਲਏ ਆ? ਜਿਹੜੇ ਬੰਦੇ ਫੜੇ ਆ ਉਹ ਤਾਂ ਕੋਈ ਬੁਰਜ ਦਾ ਹੈ, ਕੋਈ ਸਿੱਖਾਂ ਵਾਲੇ ਦਾ, ਕੋਈ ਉਧਰੋਂ ਡੱਗੋ ਰਮਾਣੇ ਦਾ, ਕੋਈ ਕੋਟਕਪੂਰੇ ਦਾ। ਸੋ ਗੱਲ ਇਹ ਆ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਲੰਮੇ ਸਮੇਂ ਤੋਂ ਕੀਤਾ ਗਿਆ। ਇਹ ਲੰਮੇ ਸਮੇਂ ਤੋਂ ਇਸ ਤੇ ਰਾਜਨੀਤੀ ਹੋਈ ਆ, ਸਾਰੀਆਂ ਸਰਕਾਰਾਂ ਵੱਲੋਂ ਕੀਤਾ ਗਿਆ। ਅਸਲ ਦੋਸ਼ੀਆਂ ਨੂੰ ਹਮੇਸ਼ਾ ਹੀ ਬਚਾਇਆ ਗਿਆ ਤੇ ਅੱਜ ਤੱਕ ਬਚਦੇ ਆ ਰਹੇ ਆ।
ਤੁਹਾਡਾ ਕਹਿਣਾ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਰਾਜਨੀਤੀ ਹੋਈ, ਅਕਾਲੀ ਦਲ ਨੇ ਵੀ ਸ਼ੈਲਟਰ ਕੀਤਾ, ਫਿਰ ਕਾਂਗਰਸ ਦੀ ਸਰਕਾਰ ਆਈ, ਕਾਂਗਰਸ ਨੇ ਵੀ ਸ਼ੈਲਟਰ ਕੀਤਾ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਤੇ ਵੀ ਕਿਤੇ ਨਾ ਕਿਤੇ ਤੁਹਾਡੇ ਇਲਜ਼ਾਮ ਆ ਵੀ ਉਹ ਵੀ ਸ਼ੈਲਟਰ ਕਰ ਰਹੀ ਆ, ਤਾਂ ਫਿਰ ਕਿਹਦੇ ਤੇ ਹੈਗਾ ਭਰੋਸਾ, ਕਿਹਦੇ ਤੇ?
ਮੈਂ ਇੱਕ ਗੱਲ ਦੇਖੋ, ਭਰੋਸਾ ਗੁਰੂ ਸਾਹਿਬ ਤੇ, ਭਰੋਸਾ ਗੁਰੂ ਸਾਹਿਬ ਤੇ, ਅਦਾਲਤ ਉਹਦੀ ਚੋਂ ਇਨਸਾਫ ਮਿਲਣਾ ਤੇ ਮਿਲ ਵੀ ਰਿਹਾ।
ਬੇਅਦਬੀਆਂ ਕਰਨ ਵਾਲੇ ਤੇ ਕਰਾਉਣ ਵਾਲੇ ਅੱਜ ਕਿੱਥੇ ਨੇ? ਕੀ ਕਦੇ ਸਰਸੇ ਨੇ ਸੋਚਿਆ ਸੀਗਾ ਕਿ ਉਹ ਜੇਲ੍ਹ 'ਚ ਬੈਠਾ ਹੋਊਗਾ? ਚਾਹੇ ਉਹਨੇ ਲੱਖ ਕਰਮ ਕੀਤੇ, ਜਦੋਂ ਉਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਉਦੋਂ ਹੀ ਉਹਨੂੰ ਉਹ ਕਰਮ ਵਾਲੇ ਕੇਸ ਦੇ ਵਿੱਚ ਜੇਲ੍ਹ ਜਾਣਾ ਪਿਆ ਤੇ ਨਾਲ ਉਹ 'ਤੇ ਬੇਅਦਬੀ ਦੇ ਕੇਸ ਵੀ ਚੱਲ ਰਹੇ ਆ। ਦੂਸਰੀ ਗੱਲ ਜੇ ਕਰੀਏ ਤਾਂ ਕਦੇ ਉਹਨਾਂ ਨੇ ਇਹ ਗੱਲ ਸੋਚੀ ਸੀਗੀ ਕਿ ਜਦੋਂ ਬੇਅਦਬੀ ਪੰਜਾਬ ਦੇ ਵਿੱਚ ਹੋਊਗੀ ਤੇ ਉਹਨਾਂ ਦੇ ਪੁੱਠੇ ਦਿਨ ਸ਼ੁਰੂ ਹੋ ਜਾਣੇ ਆ? ਜਿਹੜਿਆਂ ਨੇ ਰਾਜਨੀਤੀ ਕੀਤੀ ਆ, ਚਾਹੇ ਧਾਰਮਿਕ ਆ ਤੇ ਚਾਹੇ ਰਾਜਨੀਤਿਕ ਆ, ਅੱਜ ਕੈਪਟਨ ਅਮਰਿੰਦਰ ਸਿੰਘ ਕਿੱਥੇ ਨੇ? ਅੱਜ ਕਿੱਥੇ ਨੇ ਉਹ ਪੰਜਾਬ ਦੇ ਲੋਕ ਜਿਨ੍ਹਾਂ ਨੂੰ ਸਰਬੱਤ ਖਾਲਸਾ ਵੱਲੋਂ ਬਣਾਇਆ ਸੀ? ਸਾਡੇ ਧਾਰਮਿਕ ਆਗੂ ਸੀ ਨਾ, ਅਸੀਂ ਚੁਣੇ ਸੀਗੇ ਨਾ, ਤੇ ਅੱਜ ਕਿੱਥੇ ਨੇ? ਜੇ ਉਹਨਾਂ ਨੇ ਰਾਜਨੀਤੀ ਕੀਤੀ ਹੈ ਤੇ ਅੱਜ ਲੋਕ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ। ਸੋ ਇਹ ਰਾਜਨੀਤੀ ਦਾ ਜਿਹੜਾ ਪ੍ਰੋਪੇਗੈਂਡਾ ਪੰਜਾਬ ਦੇ ਵਿੱਚ ਇਸ ਕੇਸ ਦੇ ਉੱਤੇ ਚਲਾਇਆ ਜਾ ਰਿਹਾ, ਚਾਹੇ ਕੋਈ ਵੀ ਪਾਰਟੀ ਆ, ਆਪ ਆ, ਅਕਾਲੀ ਆ, ਕਾਂਗਰਸ ਆ, ਉਹ ਹਮੇਸ਼ਾ ਹੀ ਨੰਗੇ ਚਿੱਟੇ ਹੋਣਗੇ, ਚਾਹੇ ਕੋਈ ਵੀ ਬੰਦਾ ਇੱਥੇ ਰਾਜਨੀਤੀ ਕਰਦਾ ਹੋਵੇ।
ਜ਼ਿਕਰਯੋਗ ਹੈ ਕਿ ਪਿਛਲੇ 2 ਸਾਲਾਂ ਤੋਂ ਲਗਾਤਾਰ ਬਹਿਬਲ ਕਲਾਂ ਦੇ ਵਿੱਚ ਬੇਅਦਬੀ ਇਨਸਾਫ ਮੋਰਚਾ ਪੀੜਤ ਪਰਿਵਾਰਾਂ ਵੱਲੋਂ ਸ਼ੁਰੂ ਕੀਤਾ ਗਿਆ ਸੀ, ਜੋ ਕਿ ਸੁਖਰਾਜ ਸਿੰਘ ਦੀ ਅਗਵਾਈ ਦੇ ਵਿੱਚ ਲਗਾਤਾਰ ਅੱਜ ਵੀ ਚੱਲ ਰਿਹਾ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।